ਵੇਖੋ, ਇਹਦੀ ਕੀ ਹਾਲਤ ਹੈ ਜੀ, ਕਿਵੇਂ ਕਿਸੇ ਨੇ ਤੁੱਥ ਮੁੱਥ ਕਰਤੀ। ਆਹ ਲਓ, ਉਂਗਲਾਂ ਵਿੱਚ ਕਿਵੇਂ ਪੈਂਦੀਆਂ, ਆਹ ਦੇਖੋ ਹਾਲਤ। ਸੋ ਸੱਜਣੋ, ਜਦੋਂ ਕੰਮ ਕਰੀਦਾ ਨਾ, ਉਦੋਂ ਬੜਾ ਕੁਝ ਦੇਖਣਾ ਪੈਂਦਾ। ਇਹਨੂੰ ਕਹਿੰਦੇ ਆ ਟਟੂਆ, ਕਹਿੰਦੇ। ਆ ਜਾਓ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੁਝ ਕੁ ਗੱਲਾਂ ਬਾਤਾਂ ਖਿਆਲਤ ਮਨ ਦੇ ਨੇ, ਲੋਕਾਂ ਨੂੰ ਸਮਝਾਉਣਾ ਚਾਹੁੰਦੇ ਹੁੰਦੇ ਆ ਵੀ ਜਦੋਂ ਗੱਡੀ ਲੈਂਦੇ ਹੋ ਤਾਂ ਦੋਸਤੋ, ਗੱਡੀ ਨੂੰ ਪ੍ਰੋਪਰ ਕਿਵੇਂ ਚੈੱਕ ਕਰਨਾ। ਬੇਟਾ, ਫਲੈਸ਼ ਜਗਾ ਲਾ। ਪਿੱਛੇ ਰੱਖ ਕੇ ਪੁੱਤ। ਲੀਕੇਜ ਹੈ ਜੀ, ਮੇਨ ਸੀਲ ਲੀਕ ਕਰਦੀ ਹੈ। ਬੈਕ ਕੰਪਰੈਸਰ ਕਿੰਨਾ ਹੈ? ਐਕਚੁਅਲੀ ਚ ਜਦੋਂ ਗੱਡੀਆਂ ਦੇ ਕੰਮ ਕਰਦੇ ਆ, ਬੜੇ ਸਾਰੇ ਦੋਸਤ ਫੋਨ ਤੇ ਪੁੱਛਦੇ ਹੁੰਦੇ ਵੀ ਭਾਜੀ ਕੀ ਕਰੋਗੇ, ਕੀ ਨਿਕਲੂਗਾ, ਕੀ ਹੋਣਾ ਹੈ। ਆ ਲਓ, ਆਈਂ ਪੁੱਤ, ਕੀ ਦਸੀਏ ਭਾਈ, ਤੁਹਾਡਾ ਪਿਆਰ ਹੀ ਇੰਨਾ ਮਿਲਦਾ ਹੈ, ਤੁਹਾਡੇ ਪਿਆਰ ਦੇ ਵਿੱਚ ਨੀਵੇਂ ਹੋਏ ਵੇ ਆ। ਮੈਨੂੰ ਹੁਣ ਵੀ ਬਾਈ ਹੁਣ ਕਹਿੰਦੇ ਕੀ ਕਰੋਗੇ, ਕੀ ਨਿਕਲੂਗਾ ਜੀ? ਮੈਂ ਕਿਹਾ ਕੀ ਦੱਸੀਏ ਜੀ, ਮੂਹਰਲੀ ਗਾਡਰੀ ਦੀ ਹਾਲਤ ਵੇਖੋ ਕਿਹੋ ਜਿਹੀ ਹੈ। ਜਦੋਂ ਇਹਨੂੰ ਹੱਥ ਲਾ ਲਿਆ, ਏਸੀ ਲੀਕ ਕਰ ਜਾਣਾ, ਕਿਉਂ ਪਾਈਪਾਂ ਜਿਹੀਆਂ ਹੋਰ ਤਰੀਕੇ ਨਾਲ। ਆਹ ਐਂਗਲ ਦੀ ਕੀ ਹਾਲਤ ਹੈ ਬੇਟਾ? ਬਹੁਤ ਚਿਰ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਯਾਦ ਆ ਤੈਨੂੰ? ਉਹਦੇ 'ਚ ਆਪਾਂ ਇਹੀ ਕੁਝ ਦਿਖਾਇਆ ਸੀ, ਹਨਾ? ਹਨਾ ਮਿੱਠਿਆ? ਇੱਧਰ ਵੇਖੋ, ਇਹਦੀ ਕੀ ਹਾਲਤ ਹੈ ਜੀ, ਕਿਵੇਂ ਕਿਸੇ ਨੇ ਤੁੱਥ ਮੁੱਥ ਕਰਤੀ। ਆਹ ਲਓ, ਉਂਗਲਾਂ ਵਿੱਚ ਕਿਵੇਂ ਪੈਂਦੀਆਂ, ਆਹ ਦੇਖੋ ਹਾਲਤ। ਸੋ ਸੱਜਣੋ, ਜਦੋਂ ਕੰਮ ਕਰੀਦਾ ਨਾ, ਉਦੋਂ ਬੜਾ ਕੁਝ ਦੇਖਣਾ ਪੈਂਦਾ। ਇਹਨੂੰ ਕਹਿੰਦੇ ਆ ਟਟੂਆ, ਕਹਿੰਦੇ ਟਟੂਆ ਖਾ ਗਿਆ ਬਟੂਆ, ਤੇ ਟਟੂਏ ਦਾ ਬਾਈ ਜੀ ਕੀ ਰਹਿ ਗਿਆ? ਟਟੂਆ ਰਹਿ ਗਿਆ। ਕਈਆਂ ਨੂੰ ਇਹਨਾਂ ਸ਼ਬਦਾਂ ਨਾਲ ਮੇਰੇ ਨਾਲ ਪ੍ਰੋਬਲਮ ਹੁੰਦੀ ਹੈ। ਅਸੀਂ ਆਪਣੇ ਮਨੋਬਲ ਨੂੰ ਬਹੁਤ ਉੱਚਾ ਤੇ ਜਿਗਰਾ ਵੱਡਾ ਕਰਕੇ ਇਹ ਗੱਲ ਕਹਿੰਦੇ ਹੁੰਦੇ ਆ। ਆਏ ਗਾਹਕ ਨੂੰ ਘਰੋਂ ਮੋੜਨਾ, ਸਮਝਾਉਣਾ, ਫਿਰ ਲੈਣਾ ਵੀ ਕੁਛ ਨਾ, ਇਹ ਬਾਈ ਜੀ ਉਹ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੋਈ ਆ। ਹੁਣ ਵੀਰ ਹੋਣਾਂ ਨੇ ਰੱਖਣੀ ਹੋਈ, ਕਰਨੀ ਹੋਈ, ਇਹਨਾਂ ਦੀ ਹਾਲਤ ਵੇਖੋ ਕਿਵੇਂ। ਇਹ ਗੱਡੀ ਵੱਜੀ ਹੈ, ਕਿਸੇ ਵਿਅਕਤੀ ਨੇ ਇਹ ਨਹੀਂ ਸੋਚਿਆ ਵੀ ਯਾਰ ਇਹ ਕਿਵੇਂ ਠੀਕ ਹੋਊ, ਆ ਕੀ ਕੁਛ ਕਰਦੀ ਪਈ ਹੈ। ਉਸਤਾਦਾਂ ਦੇ ਤਾਂ ਚੰਡੇ ਹੀ ਨਹੀਂ ਭਰਾਵੋ। ਅੱਜ ਕੱਲ੍ਹ ਉਸਤਾਦ ਕਹਿੰਦਾ ਤੇ ਉਹਨੂੰ ਤਾਂ ਢਾਉਣ ਨੂੰ ਪਹਿਲਾਂ ਤਿਆਰ ਹੋ ਜਾਂਦੇ ਦੋ ਜਣੇ ਵੀ ਬਾਈ ਨਿਕਲੀ ਖਾ ਮੋਟਰਸਾਈਕਲ ਤੋਂ, ਢਾਹ ਲਾਂਗੇ ਤੈਨੂੰ ਫੜ ਕੇ, ਮੂੰਹ ਬੰਨ੍ਹ ਲੈਂਦੇ ਅਗਲਾ। ਠੀਕ ਹੈ, ਇਹਦੀ ਹਾਲਤ ਬਹੁਤ ਬੁਰੀ ਹੈ। ਜੇ ਕੰਮ ਕਰਨਾ ਪਵੇ ਤਾਂ ਪਹਿਲਾਂ ਤਾਂ ਬੈਕ ਕੰਪਰੈਸਰ ਵੇਖਦੇ ਆਪਾਂ ਕਿਵੇਂ। ਬੇਟਾ, ਆਪਾਂ ਬੈਕ ਕੰਪਰੈਸਰ ਦੇਖ ਲਈਏ, ਹਨਾ? ਚਲੋ ਔਨ ਕਰੋ। ਸੋ ਦੋਸਤੋ, ਵੇਖੋ ਹਾਲਤ ਇਹਦੀ, ਕਿੰਨਾ ਮਸਾਲਾ ਭਰਿਆ ਪਿਆ। ਗੱਡੀ ਲੱਗੀ ਦੀ ਨਿਸ਼ਾਨੀ, ਫਰਕ ਦੇਖ ਲਓ, ਗਲੀ ਵੀ ਪਈ ਹੈ, ਇੱਧਰ ਵੀ ਹਾਲਤ ਦੇਖ ਲਓ। ਜਦੋਂ ਇਹਨੂੰ ਸਹੀ ਵਾਲੇ ਪਾਸੇ ਨੂੰ ਤੁਰ ਪਏ, ਫਿਰ ਬਹੁਤ ਸਾਰੀਆਂ ਆਈਆਂ ਨਾ ਮੁਸ਼ਕਲਾਵਾਂ ਆਉਣ ਲੱਗ ਪੈਂਦੀਆਂ। ਬੰਦਾ ਥੱਕ ਜਾਂਦਾ, ਮੈਂ ਨਹੀਂ ਥੱਕਦਾ, ਗਾਹਕ ਥੱਕ ਜਾਂਦੇ ਕਈ ਵਾਰੀ। ਆ ਲਓ ਜੀ, ਆ ਲਓ।
ਮੈਂ ਗੱਡੀ ਚਲਾਈ ਨਹੀਂ, ਮੈਂ।
ਲਓ ਜੀ, ਬਹੁਤ ਧੰਨਵਾਦ ਆ ਵੀਰ ਜੀ। ਕੀ ਕਰੀਏ, ਜੇ ਬਾਬੇ ਨਾਨਕ ਦੇ ਸਾਰੇ ਜਾਣੇ ਫਲਸਫੇ ਨੂੰ ਸਮਝ ਲੈਣ ਤੇ ਗੁੱਡ ਹੋ ਜੇ। ਬੇਟਾ, ਗੱਡੀ ਸਟਾਰਟ ਕਰੋ ਤੇ ਬੈਕ ਕੰਪਰੈਸਰ ਵੇਖੀਏ।
ਉੱਤੋਂ ਬਲੋ ਵਾਲੀ ਪਾਈਪ ਲਾਈਂ। ਬਾਈ ਜੀ, ਨੇੜੇ ਜਿਹੇ ਆਓ, ਤੁਹਾਡਾ ਚਿਹਰਾ ਨਹੀਂ ਲਿਆ। ਜਿਸ ਬੰਦੇ ਨੇ ਬਾਈ ਜੀ ਦੀਆਂ ਕਿਸ਼ਤਾਂ ਨਹੀਂ ਪ੍ਰੋਪਰ ਲਾਹੀਆਂ। ਗੱਡੀ ਕਿੰਨੇ ਦੀ ਲਈ?
1.92 ਦੀ।
1.92 ਦੀ। ਲੋਨ ਕਿੰਨਾ ਲਾਹਿਆ?
ਲੋਨ ਉਹਨੇ ਸੀਗੇ 2.5 ਲੱਖ ਰੁਪਏ ਦਾ।
ਤੇ ਨਹੀਂ, ਉਹ ਬਾਕੀ ਪੈਸੇ ਉਹਨੇ ਦਿੱਤੇ? ਤੁਸੀਂ ਇਹ ਵੇਖੋ ਵੀ ਜਿਹੜੇ ਬੰਦੇ ਨੇ ਲੋਨ ਨਹੀਂ ਲਾਹਿਆ, ਉਹ ਜਿਹਨੇ ਕਲੰਪ ਆਹ ਨਹੀਂ ਪਵਾਇਆ, ਉਹਨੇ ਇੰਜਣ ਦਾ ਕੰਮ ਕੀ ਕਰਾਇਆ ਹੋਊਗਾ? ਕੋਈ ਤੁੱਥ ਮੁੱਥ ਕਰਾਇਆ ਕੀ ਹੈ? ਮੂਹਰਲੇ ਪਾਸਿਓਂ ਸਾਰਾ ਸਿਸਟਮ
ਤਾਰ
ਹੈ। ਆ ਤਾਰ ਹੈ ਨਹੀਂ ਗੀ। ਕੀ ਹੈ ਭਾਜੀ? ਆ ਕੀ ਹੈ? ਤਾਰ ਕਿੱਥੇ ਪਾਈ ਹੈ? ਅੱਛਾ, ਵੈਰੀ ਗੁੱਡ। ਉਹ ਬੱਲੇ, ਜੁਗਾੜ ਜਿੰਦਾਬਾਦ। ਆ ਲਓ ਜੀ, ਜਿਹੜਾ ਬੰਦਾ ਤਾਰ ਨਹੀਂ ਪਵਾ ਸਕਦਾ ਬਾਈ ਜੀ, ਫਿਰ ਉਹਨੇ ਕੰਮ ਕੀ ਕਰਾਉਣਾ? ਦੇਖੋ, ਕੰਮ ਨਿਕਲੇ ਚੌਂਟੇ ਜਾਂ ਹੋਰ ਚੀਜ਼ਾਂ ਤਾਂ ਬਜਟ ਹਿੱਲ ਸਕਦਾ। ਰਾਈਟ ਵੀਰ ਜੀ?
ਠੀਕ ਹੈ ਜੀ।
ਕੋਈ ਗੱਲ ਨਹੀਂ, ਜਿੱਦਣ ਆਉਣਾ ਹੋਇਆ ਸੁੱਖ ਤੇ।
ਟਾਈਮ ਲੈਣ ਵਾਸਤੇ ਆਏ ਜੀ।
ਜੀ ਆਇਆਂ ਨੂੰ ਬਾਈ ਜੀ, ਗੱਡੀ ਧੁਆ ਕੇ ਆਇਓ ਥੱਲੋਂ।
ਠੀਕ ਹੈ ਜੀ।
ਚੰਗੀ ਤਰ੍ਹਾਂ ਡੀਜ਼ਲ ਮਰਵਾ ਕੇ ਕਰ ਦਾਂਗੇ ਮਸਲੇ ਹੱਲ। ਸੋ ਸੱਜਣੋ, ਇਹਨਾਂ ਗੱਲਾਂ ਨੂੰ ਜ਼ਰੂਰ ਸਮਝ ਲਿਓ, ਇਹ ਸਮਝਾਉਣ ਦਾ ਵਿਸ਼ਾ ਤੁਹਾਨੂੰ। ਸੋ ਸੱਜਣੋ, ਕੋਈ ਰਿਸ਼ਤੇਦਾਰੀ ਨਿਭਾਉਣ ਨਾਲ ਹੈ। ਜਿਹੜੇ ਵੀ ਗਾਹਕ ਆ ਮੇਰੇ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਆ, ਉਹ ਯਾਰ ਦੋਸਤ ਮਿੱਤਰ ਹੀ ਆ ਸਮਝ ਲਓ। ਐਕਚੁਅਲੀ 'ਚ ਮੇਰਾ ਵਿਸ਼ਾ ਇਹ ਹੁੰਦਾ ਹੈ ਵੀ ਜੇ ਕੋਈ ਆਇਆ ਚੱਲ ਕੇ ਤਾਂ ਆਪਣੀ ਮਿਹਨਤ ਕਰੋ, ਕੰਮ ਸੋਹਣਾ ਕਰਕੇ ਦਿਓ। ਹੁਣ ਆਹ ਗੱਡੀ ਸਾਰੀ ਰੰਗ ਹੋਈ ਹੈ, 90-92 ਹਜ਼ਾਰ ਦੀ, 1,92,000 ਦੀ ਗੱਡੀ ਲਿਆਂਦੀ ਹੈ, ਬਾਕੀ ਪੈਸੇ ਉਹਨੇ ਦੇ ਕੇ ਬਾਈ ਨੇ ਲੋਨ ਕਲੀਅਰ ਕਰਤਾ। ਜਿਹਦੀਆਂ ਕਿਸ਼ਤਾਂ ਹੀ ਟੁੱਟ ਜਾਣ, ਟਾਇਰਾਂ ਦਾ ਕੰਮ, ਸ਼ੌਕਰਾਂ ਦਾ ਕੰਮ, ਥੱਲੋਂ ਚੈਸੀ ਦਾ ਕੰਮ, ਡੈਂਟਰ ਦਾ ਕੰਮ, ਕਈ ਵਾਰੀ ਪੁਰਾਣੀ ਗੱਡੀ ਕਾਫੀ ਪੈਸੇ ਲੱਗ ਜਾਂਦੇ ਆ। ਬੜੇ ਸਾਰੇ ਦੋਸਤ ਕਹਿੰਦੇ ਆ, ਇਹ ਤਾਂ ਐਂ ਆ ਯਾਰ, ਇਹ ਇੰਜਣ 30,000 ਦਾ ਲਿਆਓ ਜੀ। ਉਹ 30 ਵਾਲਾ ਕਿਹੜਾ ਯਾਰ ਸਾਡਾ ਯਾਰ ਦੋਸਤ ਹੈ ਜਿਹੜਾ ਤੁਹਾਨੂੰ ਇਹੋ ਜਿਹੀਆਂ ਗੱਡੀਆਂ ਕਬਾੜ 'ਚ ਗਈਆਂ ਤੇ ਮਿਲਣੇ ਤੇ ਉਹਦੇ ਇਹੋ ਜਿਹਾ ਕੁਛ ਹੀ ਮਿਲੂਗਾ। ਚੈਸੀ ਹੈ, ਡੈਂਟਰ ਦਾ ਕੰਮ ਹੈ, ਸ਼ੌਕਰ ਹੈ, ਰੇਡੀਏਟਰ ਹੈ, ਵਾਇਰ ਹੈ, ਇਹ ਬੜੀਆਂ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ। ਅਸਲੀ ਤੇ ਨਸਲੀ, ਅਸਲੀ ਤੇ ਨਕਲੀ ਪਰਖ ਕਰਨੀ ਸਿੱਖਿਆ ਕਰੋ। ਬੰਦਾ ਸਮਝਾਉਣਾ ਕੀ ਹੈ। ਮੇਰੀ ਵੀਡੀਓ ਤਾਂ ਉਹ ਸਮਝਦਾਰ ਬੰਦੇ ਦੇਖਦੇ ਨੇ ਜਿਹੜੇ ਮੇਰੀ ਡੰਗਿਆਈ ਵਾਲੇ ਸ਼ਬਦਾਂ ਨੂੰ ਕੈਪਚਰ ਕਰਦੇ ਨੇ। ਮੇਰਾ ਅਵੇਅਰ ਕਰਨਾ ਫਰਜ਼ ਬਣਦਾ ਹੁੰਦਾ। ਆਏ ਹੈ, ਬਹੁਤਿਆਂ ਨੂੰ ਮੋੜੀ ਦਾ ਵੀ ਹੈ ਜਿਨ੍ਹਾਂ ਦਾ ਬਜਟ ਨਹੀਂ ਮਿਲਦਾ। ਜੇ ਬਣਾਉਣਾ ਚਾਹੁੰਦੇ, ਅਗਲਾ ਕਹਿੰਦਾ ਬਾਈ ਲਾ ਲਏ ਹੈ ਤੇ ਚਲਾਉਣੀ ਹੈ, ਉਹਨੂੰ ਚਲਵਾ ਵੀ ਦਈਦਾ। Preet Motors Moga. ਚੰਗਾ ਲੱਗਿਆ channel, like, share and subscribe. ਧੰਨਵਾਦ।